ਖੜ ਜਾ, ਖੜ ਜਾ ਯਾਰ, ਅਜੇ ਤਾਂ ਪੰਜ ਮਿੰਟ ਪਏ ਆ ਰਾਜ ਯਾਰ ਪਾਣੀ ਵੱਢਣ ਦੇ। ਕਿਹੜੇ ਪੰਜ ਮਿੰਟ? ਦੋ ਵੱਜ ਕੇ ਪੈਂਤੀ ਮਿੰਟ ਹੋ ਗਏ ਆ ਤੇ ਦੋ ਵੱਜ ਕੇ ਪੈਂਤੀ ਮਿੰਟ ਤੇ ਸਾਡੀ ਵਾਰੀ ਸ਼ੁਰੂ ਹੋ ਜਾਂਦੀ ਆ। ਬਾਈ, ਦੋ ਤੀਹ ਤੇ ਵਾਰੀ ਆ ਸਾਡੀ, ਪੰਜ ਮਿੰਟ ਪਏ ਆ ਅਜੇ, ਪਾਣੀ ਨਾ ਵੱਢੀ। ਗੱਲ ਸੁਣ ਲੈ ਮੇਰੀ ਇੱਕ, ਸਾਡੀ ਵਾਰੀ ਦਾ ਟਾਈਮ ਹੋ ਗਿਆ, ਦੋ ਵੱਜ ਕੇ ਪੈਂਤੀ ਮਿੰਟ ਹੋ ਗਏ ਆ ਤੇ ਮੈਂ ਤਾਂ ਪਾਣੀ ਵੱਢੂੰਗਾ। ਤੂੰ ਯਾਰ ਜਿਹੜਾ ਜ਼ੋਰ ਲਾਉਣਾ ਲਾ ਲਾ ਯਾਰ, ਜਿਹੜਾ ਜ਼ੋਰ ਲਾਉਣਾ ਤੂੰ ਵੱਢ ਪਾਣੀ ਯਾਰ, ਚੱਲ। ਐਂ ਕਿਵੇਂ ਵੱਢੇਗਾ ਤੂੰ ਪਾਣੀ? ਜੇ ਮਾਂ ਦਾ ਦੁੱਧ ਪੀਤਾ ਨਾ, ਇੱਥੇ ਰਹੀਂ, ਲਿਆਉਣਾ ਭਰਾਵਾਂ ਨੂੰ ਮੈਂ ਆਪਦਿਆਂ ਨੂੰ। ਉਹ ਜਾ ਯਾਰ, ਤੂੰ ਜਿਹਨੂੰ ਮਰਜ਼ੀ ਲਿਆ ਯਾਰ, ਵੱਡੇ ਵੈਲੀ ਬਣੇ ਆ, ਪੰਜਾਂ ਮਿੰਟਾਂ ਦੇ ਲੱਗਦੇ। ਤੂੰ ਯਾਰ ਵੱਢ ਯਾਰ ਪਾਣੀ ਯਾਰ। ਬਾਈ, ਬਾਈ, ਸਾਹੋ ਵਾਲੇ ਨੇ ਨਾ ਆਪਣੀ ਪੰਜ ਮਿੰਟ ਪਹਿਲਾਂ ਵਾਰੀ ਵੱਢ ਲਈ ਉਹਨੇ।
ਓਏ, ਉਹਦੀ ਇਹ ਮਜਾਲ ਆ, ਆਪਣੇ ਪੰਜ ਮਿੰਟ ਪਹਿਲਾਂ ਵੱਢ ਕੇ ਲੈ ਗਿਆ। ਚੱਲ ਬੁਲਾਉਂਦੇ ਸਾਲਾ ਵੱਡੇ ਸੂਰਮੇ ਨੂੰ ਆਪਾਂ।
ਅੱਜ ਉਹਨੂੰ ਇਹ ਸਬਕ ਸਿਖਾਵਾਂਗੇ ਕਿ ਸਾਰੀ ਜ਼ਿੰਦਗੀ ਲਈ ਯਾਦ ਰੱਖੂਗਾ ਕਿ ਮਰਦਾਂ ਨਾਲ ਵਾਹ ਪਿਆ ਸੀ।
ਅੱਜ ਨਹੀਂ ਸੁੱਕਾ ਬਚਦਾ, ਉਹਦੀ ਜ਼ਿੰਦਗੀ ਦੇ ਦਿਨ ਖਤਮ ਹੋ ਗਏ। ਅੱਜ ਨਹੀਂ ਛੱਡਦੇ ਵੱਡੇ ਬਦਮਾਸ਼ ਨੂੰ। ਚਲੋ ਚੱਕੋ ਡਾਂਗਾ ਸੁੱਟ ਲਿਆ। ਚਲੋ ਇਹ ਬਦਮਾਸ਼ ਦੀ ਐਸੀ ਤੈਸੀ।
ਆ ਜਾਓ ਬਾਈ।
ਰੁਕੋ ਓਏ, ਆ ਕਿੱਧਰ ਡਾਂਗਾ ਸੋਟੀਆਂ ਚੱਕ ਲਈਆਂ?
ਉਹ ਬਾਈ, ਸਾਹੋ ਵਾਲੇ ਨੇ ਆਪਣੀ ਵਾਰੀ ਚੋਂ ਪੰਜ ਮਿੰਟ ਵੱਢ ਲਏ।
ਇਸ ਤਰ੍ਹਾਂ ਤਾਂ ਬਾਈ ਆਪਾਂ ਕਿਸੇ ਦੀ ਬਦਮਾਸ਼ੀ ਸਹਿ ਨਹੀਂ ਨਾ ਸਕਦੇ।
ਉਹ ਕੱਲਾ ਕਹਿ ਆਪਾਂ ਚਾਰ ਭਰਾ ਤੇ ਉਹ ਆਪਾਂ ਵੀ ਕਿਵੇਂ ਝੱਲ ਲਾਂਗੇ ਬਦਮਾਸ਼ੀ ਵੱਡੇ ਬਦਮਾਸ਼ ਦੀ। ਸਭ ਸਿਖਾਵਾਂਗੇ ਅੱਜ ਉਹਨੂੰ।
ਓ ਸ਼ਾਬਾਸ਼ ਏ। ਓਏ ਤੂੰ ਤਾਂ ਸਮਝਦਾਰ ਐ, ਓਏ ਤੈਨੂੰ ਤਾਂ ਪਤਾ ਇਹ ਦੁਸ਼ਮਣੀ ਕੀ ਚੀਜ਼ ਹੁੰਦੀ ਆ। ਓਏ ਗੁੱਸੇ ਵਿੱਚ ਲਿਆ ਗਿਆ ਫੈਸਲਾ ਸੌ ਪਰਸੈਂਟ ਗਲਤ ਹੁੰਦਾ ਹੈ।
ਪਰ ਬਾਈ, ਪਰ ਬਾਈ,
ਉਹ ਪਰ ਪੁਰ ਕੁਝ ਨਹੀਂ, ਬਹਿ ਜਾਓ ਚੁੱਪ ਕਰਕੇ। ਚੱਕ ਲਈਆਂ ਡਾਂਗਾ ਜਿਵੇਂ ਬੰਦਾ ਮਾਰ ਕੇ ਹੀ ਰੋਟੀ ਖਾਂਦੇ ਹੁੰਦੇ ਆ। ਓਏ ਗਵਾਂਢ ਮੱਥੇ ਤਾਂ ਉਹੀ ਨਹੀਂ ਕਿਸੇ ਨਾਲ ਵਿਗਾੜਨੀ ਚਾਹੀਦੀ। ਨਾਲੇ ਤੁਹਾਨੂੰ ਪਤਾ ਨਹੀਂ ਦੁਸ਼ਮਣੀ ਦੇ ਘਰ ਬੜੇ ਦੂਰ ਐ। ਇਹ ਦੁਸ਼ਮਣੀ ਦੇ ਰਾਹ ਬਰਬਾਦੀ ਦੀ ਮੰਜ਼ਿਲ ਵੱਲ ਜਾਂਦੇ ਆ, ਬਰਬਾਦੀ ਦੀ ਮੰਜ਼ਿਲ ਵੱਲ। ਭਲਾ ਛੋਟੇ, ਤੇਰੇ ਕੋਲ ਟਾਈਮ ਕਿੰਨਾ ਹੋ ਗਿਆ?
ਦੇਖਦਾ ਬਾਈ, ਤਿੰਨ ਵਜੇ ਆ ਮੇਰੇ ਕੋਲੇ।
ਤੇ ਤੇਰੇ ਕੋਲੇ ਕਿੰਨਾ ਟਾਈਮ ਹੋ ਗਿਆ?
ਮੇਰੇ ਕੋਲ ਤਾਂ ਬਾਈ ਹਜੇ ਤਿੰਨ ਵੱਜ ਕੇ ਪੰਜ ਮਿੰਟ ਹੋ ਗਏ।
ਤੇ ਤੇਰੇ ਕੋਲੇ ਕਿੰਨਾ ਟਾਈਮ ਹੋ ਗਿਆ? ਦੇਖ ਤਾਂ।
ਮੇਰੇ ਕੋਲੇ ਤਾਂ ਤਿੰਨ ਵਜੇ ਚ ਪੰਜ ਮਿੰਟ ਬਾਕੀ ਆ ਇਹ।
ਓਏ ਕਿਸੇ ਕੋਲੇ ਪੰਜ ਮਿੰਟ ਵੱਧ ਤੇ ਕਿਸੇ ਕੋਲੇ ਪੰਜ ਮਿੰਟ ਘੱਟ। ਉਹ ਤੁਹਾਡੇ ਤਾਂ ਆਪਸ ਵਿੱਚ ਟਾਈਮ ਨਹੀਂ ਮਿਲਦੇ। ਇਹ ਵੀ ਹੋ ਸਕਦਾ ਹੈ ਅਗਲੇ ਨੇ ਸਹੀ ਸਮੇਂ ਤੇ ਪਾਣੀ ਵੱਢਿਆ ਹੋਵੇ ਤੇ ਤੁਹਾਡੇ ਕੋਲੇ ਟਾਈਮ ਗਲਤ ਹੋਵੇ।
ਆਪਣੇ ਕੋਲੇ ਪੰਜ ਮਿੰਟ ਟਾਈਮ ਅੱਗੇ ਪਿੱਛੇ ਹੈ, ਆਪਣੇ 'ਚ ਹੀ ਫਰਕ ਹੈ ਪੰਜ ਮਿੰਟ ਦਾ।
ਪੰਜ ਮਿੰਟ ਦੀ ਗਲਤੀ ਨੇ ਦੋ ਘਰ ਬਰਬਾਦ ਕਰ ਦੇਣੇ ਸੀ। ਓਏ ਬਿਨਾਂ ਸੋਚਿਆ ਸਮਝਿਆ, ਬਿਨਾਂ ਸੱਚਾਈ ਜਾਣਿਆ ਕਦੇ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ। ਓਏ ਨਾਲੇ ਜੇ ਪਾਉਣੀ ਆ ਤਾਂ ਦੁਸ਼ਮਣੀ ਨਹੀਂ, ਯਾਰੀ ਪਾਓ, ਉਹ ਵੀ ਸੱਚੀ ਯਾਰੀ।
ਸੌਰੀ ਬਾਈ।
ਗੁੱਸੇ ਵਿੱਚ ਅੱਜ ਸਾਡੇ ਤੋਂ।
ਭਾਈ, ਬਹੁਤ ਵੱਡੀ ਗਲਤੀ ਹੋ ਜਾਣੀ ਸੀ।